ਸਾਡੀਆਂ ਕੁੜੀਆਂ ਯਾਰ ਉਹ ਮਤਲਬ ਪੰਜਾਬੀ ਨਹੀਂ ਬੋਲਣੀ, ਤੇ ਇਹ ਦੂਰੀ ਕਿਉਂ ਹੈ?
ਇੱਕ ਸ਼ੇਰ ਤੋਂ ਸ਼ੁਰੂ ਕਰਾਂ?
ਮੈਂ ਕਹਿੰਦੀ ਦਸ ਸ਼ੇਰਾਂ ਤੋਂ ਸ਼ੁਰੂ ਕਰੋ।
ਜ਼ਹੂਰ ਸਾਹਿਬ ਦਾ ਸ਼ੇਰ ਹੈ, ਉਹਨੇ ਕਿਹਾ, ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਤੂੰ ਲਹਿਣਾ ਪੰਜਾਬੀ ਦਾ ਨਾਂ ਛੱਡ ਦੇ, ਮੈਨੂੰ ਇੰਜ ਲੱਗਦਾ ਲੋਕੀ ਆਖਦੇ ਨੇ ਤੂੰ ਆਪਣੀ ਮਾਂ ਨੂੰ ਕਹਿਣਾ ਮਾਂ ਛੱਡ ਦੇ।
ਹੂੰ ਹੂੰ ਇੱਕ ਵਾਰੀ ਫੇਰ, ਬਹੁਤ ਸੋਹਣਾ।
ਪੰਜਾਬੀ ਏ ਜ਼ੁਬਾਨੇ ਨੀ ਰਕਾਨੇ ਮੇਰੇ ਦੇਸ਼ ਦੀ ਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ ਨੀ। ਏਡੀਆਂ ਖਿਲਾਰੀ ਫਿਰੇ ਬੁੱਲੇ ਦੀਏ ਕਾਫੀਏ ਨੀ, ਕੀਨੇ ਤੇਰਾ ਲਾ ਲਿਆ ਸ਼ਿੰਗਾਰ ਨੀ। ਪੰਜਾਬੀ ਏ ਜ਼ੁਬਾਨੇ ਨੀ ਰਕਾਨੇ ਮੇਰੇ ਦੇਸ਼ ਦੀਏ। ਐ ਕਿਵੇਂ ਫਿੱਕੀ ਪੈ ਜੂਗੀ? ਮੈਂ ਨਹੀਂ ਸਹਿਮਤ। ਜਦ ਤੱਕ ਸਾਡੇ ਗੁਰੂਆਂ ਦੀ ਬਾਣੀ, ਸਾਡੇ ਪੀਰਾਂ ਫਕੀਰਾਂ ਦੇ ਸ਼ਲੋਕ, ਕਾਫੀਆਂ, ਸਾਡੇ ਕਵੀਆਂ ਦੀਆਂ ਕਵਿਤਾਵਾਂ, ਸਾਡੇ ਕਹਾਣੀਕਾਰਾਂ ਦੀਆਂ ਕਹਾਣੀਆਂ, ਨਾਵਲਕਾਰਾਂ ਦੇ ਨਾਵਲ, ਵਿਅੰਗ ਅਤੇ ਸਾਡੇ ਕਲਾਕਾਰਾਂ ਦੇ ਗੀਤ ਵੱਜਦੇ ਰਹਿਣਗੇ। ਭਾਵੇਂ ਕਿ ਅੱਜ ਥੋੜ੍ਹੀ ਲੱਚਰਤਾ ਬਿਖੇਰ ਰਹੇ ਨੇ, ਪਰ ਚੰਗੇ ਗੀਤ ਵੀ ਬਹੁਤ ਆ ਰਹੇ ਨੇ। ਜਦ ਤੱਕ ਦੇਸ਼ਾਂ ਵਿਦੇਸ਼ਾਂ ਦੀਆਂ ਸਟੇਜਾਂ 'ਤੇ, ਵਿਆਹ ਸ਼ਾਦੀਆਂ, ਮੰਗਣੇ ਮੇਲਿਆਂ 'ਚ, ਖੇਤ ਬੇਲਿਆਂ 'ਚ ਵੱਜਣਗੇ ਗੀਤਾਂ ਦੇ ਬੋਲ, ਝੱਖੜ ਝੋਲਿਆਂ ਵਾਂਗ ਚਾਹੇ ਸਮਾਜ ਵਿੱਚ ਚਾਹੇ ਖਲਾਅ ਵਿੱਚ ਗੂੰਜਦੇ ਰਹਿਣਗੇ, ਤਦ ਤੱਕ ਮਾਂ ਬੋਲੀ ਪੰਜਾਬੀ ਦੇ ਝੰਡੇ ਝੂਲਦੇ ਰਹਿਣਗੇ, ਤਦ ਤੱਕ ਮਾਂ ਬੋਲੀ ਦੇ ਪੰਛੀਆਂ ਵਰਗੇ ਪੁੱਤਰ ਇਸ ਦੀ ਛਾਂ ਦਾ ਆਨੰਦ ਲੈਣਗੇ ਅਤੇ ਇਸ ਦੇ ਕੂਲੇ ਕੂਲੇ ਪੱਤਿਆਂ, ਕੂਲੀਆਂ ਕੂਲੀਆਂ ਕਲੀਆਂ, ਸੂਹੇ ਫੁੱਲਾਂ, ਕੂਲੀਆਂ ਕੂਲੀਆਂ ਟਾਹਣੀਆਂ ਅਤੇ ਥੰਮਾਂ ਵਰਗੇ ਟਾਹਣਾਂ ਦਾ ਸਹਾਰਾ ਲੈ ਕੇ ਰਹਿਣਗੇ, ਪੱਤਿਆਂ ਦੀ ਛਾਵੇਂ ਬਹਿਣਗੇ ਅਤੇ ਬਾਬਾ ਫਰੀਦ ਜੀ ਦੇ ਸ਼ਲੋਕਾਂ ਤੋਂ ਲੈ ਕੇ ਬਾਬੇ ਨਾਨਕ ਦੇ ਸ਼ਬਦਾਂ ਦੇ ਬੋਲ ਗੂੰਜਦੇ ਰਹਿਣਗੇ। ਪੰਜਾਬੀ ਬੋਲੀਆਂ ਤੇ ਵੱਜਦੇ ਢੋਲ, ਜਿਉਣੇ ਦਾ ਬਦਲਾ ਤੇ ਹੀਰ ਦੇ ਬੋਲ ਦੇਣਗੇ ਕੰਨਾਂ ਵਿੱਚ ਰਸ ਘੋਲ ਤੇ ਮਾਂ ਬੋਲੀ ਦੇ ਪੁੱਤਰਾਂ ਨੂੰ ਨੀਂਦ ਨਹੀਂ ਆਉਣ ਦੇਣਗੇ। ਅਤੇ ਮਾਂ ਬੋਲੀ ਦੇ ਪੁੱਤਰ ਭਾਵੇਂ ਦੇਸ਼ਾਂ ਵਿੱਚ ਤੇ ਭਾਵੇਂ ਵਿਦੇਸ਼ਾਂ ਵਿੱਚ ਵਸਦੇ ਰਹਿਣਗੇ, ਹੱਸਦੇ ਰਹਿਣਗੇ, ਗੀਤਾਂ ਤੇ ਟੱਪਦੇ ਰਹਿਣਗੇ, ਅੱਖ ਨਾ ਝਮਕਣਗੇ, ਜਾਗਦੇ ਹੀ ਰਹਿਣਗੇ ਤੇ ਮਾਂ ਬੋਲੀ ਨੂੰ ਹੁਲਾਰੇ ਦਿੰਦੇ ਰਹਿਣਗੇ। ਜਦ ਤੱਕ ਸਵੇਰੇ ਸ਼ਾਮ ਗੁਰੂ ਘਰ ਦੇ ਸਪੀਕਰਾਂ ਵਿੱਚ ਹੁੰਦਾ ਜਪਜੀ ਸਾਹਿਬ ਤੇ ਰਹਿਰਾਸ ਦਾ ਪਾਠ, ਤਦ ਤੱਕ ਕਿਵੇਂ ਪੈ ਜੂ ਧੁੰਦਲੀ ਆਸ? ਹੋਰ ਤਾਂ ਹੋਰ, ਦੁਨੀਆ ਨੇ ਜੰਮਦੇ ਵੀ ਰਹਿਣਾ, ਮਰਦੇ ਵੀ ਰਹਿਣਾ, ਖਤਮ ਨਾ ਹੋਣੀਆਂ ਲੋਰੀਆਂ ਤੇ ਮਰਨ ਤੇ ਪੈਂਦਿਆਂ ਰਹਿਣਾ ਵੈਣਾ। ਤੇ ਨਾਲੇ ਜਦੋਂ ਬੰਦਾ ਰੋਂਦਾ ਏ ਨਾ, ਤਾਂ ਆਪਣੀ ਭਾਸ਼ਾ ਵਿੱਚ ਹੀ ਰੋਂਦਾ ਏ, ਆਪਣੀ ਮਾਂ ਬੋਲੀ ਵਿੱਚ ਹੀ ਪੈਂਦੇ ਨੇ ਵੈਣ, ਤੇ ਫਿਰ ਭਲਾ ਕੌਣ ਮਾਰ ਸਕਦਾ ਮਾਂ ਬੋਲੀ ਨੂੰ? ਸ਼ਾਲਾ ਜੁਗ ਜੁਗ ਜੀਵੇ ਸਾਡੀ ਮਾਂ ਬੋਲੀ ਅਤੇ ਬਾਕੀ ਵੀ ਜਿਉਂਦੀਆਂ ਰਹਿਣ ਅਤੇ ਜਿਉਂਦੀਆਂ ਰਹਿਣ ਖੇਤਰੀ ਭਾਸ਼ਾਵਾਂ ਜੋ ਮਾਂ ਬੋਲੀ ਦੀਆਂ ਪਿਆਰੀਆਂ ਧੀਆਂ ਹਨ। ਜਿਵੇਂ ਸਾਡੇ ਬਹੁਤ ਸਾਰੀਆਂ ਜਾਤਾਂ ਹਨ, ਬਹੁਤ ਸਾਰੇ ਵਰਗ ਹਨ ਅਤੇ ਹਰ ਵਰਗ ਦੀ ਆਪਣੀ ਬੋਲੀ ਹੈ। ਕੋਈ ਕਹਿੰਦਾ ਕਿੱਥੇ ਗਿਆ ਸੀ, ਕੋਈ ਕਹਿੰਦਾ ਕਿੱਥੇ ਗਿਆ ਤੀ, ਕੋਈ ਕਹਿੰਦਾ ਕਿਹਦੇ ਗਿਆ ਹਾਈ, ਕੋਈ ਕਹਿੰਦਾ ਛਿੰਦਾ ਕਾਈ ਜਾਵਾਂ, ਕੋਈ ਕਹਿੰਦਾ ਮੌਰੇ, ਕੋਈ ਕਹਿੰਦਾ ਦਹੀਂ ਭੱਲਾ ਤੇ ਕੋਈ ਕਹਿੰਦਾ ਦਹੀਂ ਭੱਲਾ, ਕੋਈ ਕਹਿੰਦਾ ਭਾਬੀ ਤੇ ਕੋਈ ਕਹਿੰਦਾ ਭਾਬੀ ਆ, ਕੋਈ ਕਹਿੰਦਾ ਖੜ੍ਹ ਜਾ ਮੈਂ ਮਾਰਦਾ ਤੇਰੇ ਛਿੱਤਰ, ਤੇ ਕੋਈ ਕਹਿੰਦਾ ਖਲੋ ਤੇਰੇ ਮੈਂ ਮਾਰਦਾ ਲਿੱਤਰ। ਕੋਈ ਕਹਿੰਦਾ ਬਾਈ, ਕੋਈ ਕਹਿੰਦਾ ਭਾਜੀ, ਕੋਈ ਕਹਿੰਦਾ ਵੀਰੇ, ਕੋਈ ਕਹਿੰਦਾ ਵੀਰੇ ਤੇ ਕੋਈ ਕਹਿੰਦਾ ਭਾਊ ਏ। ਕੋਈ ਕਹਿੰਦਾ ਤੂੰ ਕੀ ਕਰ ਲੇਗਾ ਤੇ ਕੋਈ ਕਹਿੰਦਾ ਤੂੰ ਕੀ ਕਰ ਲੇਗਾ ਮੇਰਾ। ਹਾਲੇ ਹੋਰ ਵੀ ਕਿੰਨੇ ਰੰਗ ਨੇ ਮਾਂ ਬੋਲੀ ਦੀਆਂ ਪਿਆਰੀਆਂ ਧੀਆਂ ਦੇ। ਸ਼ਾਲਾ ਹੱਸਦੀ ਰਵੇ, ਵਸਦੀ ਰਵੇ, ਰਸਦੀ ਰਵੇ ਮਾਂ ਬੋਲੀ ਪੰਜਾਬੀ। ਵੱਜਦੇ ਰਹਿਣ ਲਲਕਾਰੇ।
ਖੜਾ ਜੱਟ ਲਲ ਖੜਾ ਜੱਟ ਲਲ ਜੱਟ ਦੇ ਮੁਕਾਬਲੇ ਤੇ ਬਾਹਰ ਨਿਕਲ।